ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ।
ਸ਼ਲੋਕ ਮਹੱਲਾ ਨੌਵਾਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਸ਼ਲੋਕ, ਜਿਨ੍ਹਾਂ ਦੀ ਵਿਆਖਿਆ ਅਸੀਂ ਅੱਜ ਆਰੰਭ ਕਰਨ ਜਾ ਰਹੇ ਹਾਂ। ਗੁਰੂ ਕਿਰਪਾ ਕਰੇ, ਆਪ ਸੰਪੂਰਨ ਕਰਵਾ ਲੈਣ, ਮਿਹਰ ਭਰਿਆ ਹੱਥ ਸਿਰ ਤੇ ਰੱਖ ਲਿਓ, ਸਮਰੱਥ ਗੁਰੂ ਸਿਰ ਹੱਥ ਧਰਿਓ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਉਹਨਾਂ ਦੇ ਪਿਆਰੇ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਦਾ 350 ਸਾਲਾ ਸ਼ਹੀਦੀ ਦਿਹਾੜਾ ਸ਼ਤਾਬਦੀ ਦੇ ਰੂਪ ਵਿੱਚ ਸਾਰੀ ਕੌਮ ਮਨਾ ਰਹੀ ਹੈ। ਸੋ ਆਓ, ਅੱਜ ਆਪਾਂ ਪਹਿਲੇ ਸ਼ਲੋਕ ਦੀ ਵਿਆਖਿਆ ਆਪ ਜੀ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸਾਰਿਆਂ ਨੇ ਸਹਿਯੋਗ ਕਰਨਾ ਹੈ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰਨਾ ਤਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਸਿੱਖ ਸੰਗਤਾਂ ਤੱਕ, ਹੋਰ ਵੀ ਜੋ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਗੁਰੂ ਘਰ ਨੂੰ ਮੰਨਣ ਵਾਲੀਆਂ ਹਨ, ਕਿਉਂਕਿ ਇਹ ਬਾਣੀ ਸਮੁੱਚੇ ਸਿੱਖ ਜਗਤ ਲਈ ਨਹੀਂ, ਸਾਰੀ ਸ੍ਰਿਸ਼ਟੀ ਲਈ ਹੈ, ਸਾਰੀ ਸ੍ਰਿਸ਼ਟੀ ਲਈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਿੱਖਾਂ ਦੇ ਲਈ ਸ਼ਹਾਦਤ ਨਹੀਂ ਦਿੱਤੀ ਸੀ। ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਬਚਨ, ਮਹਾਰਾਜ ਆਖਦੇ ਹਨ ਕਿ ਸਾਰੀ ਸ੍ਰਿਸ਼ਟੀ ਤੇ ਚਾਦਰ ਪਾ ਦਿੱਤੀ, ਹਿੰਦ ਦੀ ਚਾਦਰ ਨਹੀਂ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ, ਸਾਰੀ ਸ੍ਰਿਸ਼ਟੀ ਨੂੰ ਆਪਣੀ ਚਾਦਰ ਵਿੱਚ, ਆਪਣੇ ਕਲਾਵੇ ਵਿੱਚ ਲੈ ਲਿਆ ਸੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ। ਸੋ ਆਓ, ਆਪਾਂ ਪਹਿਲੇ ਸ਼ਲੋਕ ਦੀ ਵਿਆਖਿਆ ਆਪ ਜੀ ਨਾਲ ਸਾਂਝੀ ਕਰਨ ਜਾ ਰਹੇ ਹਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਇਸ ਸ਼ਬਦ ਵਿੱਚ, ਇਹਨਾਂ ਪੰਕਤੀਆਂ ਵਿੱਚ ਫਰਮਾਨ ਕਰਦੇ ਹਨ, ਗੁਣ ਗੋਬਿੰਦ ਗਾਇਓ ਨਹੀਂ, ਉਸ ਪਰਮਾਤਮਾ ਦੇ, ਧਰਤੀ ਦੇ ਆਸਰੇ ਪਰਮਾਤਮਾ ਦੇ ਮਾਲਕ ਦੇ ਗੁਣ ਗਾਏ ਨਹੀਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਆਪਣਾ ਜਿਹੜਾ ਇਹ ਮਨੁੱਖਾ ਜੀਵਨ ਮਨੋਰਥ ਦੇ ਲਈ ਮਿਲਿਆ ਸੀ, ਮਨੋਰਥ ਦੀ ਪ੍ਰਾਪਤੀ ਦੇ ਲਈ ਮਿਲਿਆ ਸੀ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਉਸ ਮਨੋਰਥ ਤੋਂ ਖੁੰਝ ਗਿਆ। ਮਹਾਰਾਜ ਕਹਿੰਦੇ ਜਨਮ ਅਕਾਰਥ ਕੀਨ, ਇਹ ਜਨਮ, ਮਨੁੱਖਾ ਜਨਮ ਅਕਾਰਥ, ਵਿਅਰਥ ਹੀ ਚਲਾ ਗਿਆ, ਵਿਅਰਥ ਹੀ ਚਲਾ ਗਿਆ, ਇਸ ਦਾ ਕੋਈ ਲਾਭ ਨਹੀਂ ਖੱਟਿਆ। ਕਿਉਂਕਿ ਇਸੇ ਜਨਮ ਦੇ ਵਿੱਚ ਅਸੀਂ ਮੂੰਹ ਦੇ ਨਾਲ ਬਾਣੀ ਪੜ੍ਹ ਸਕਦੇ ਹਾਂ, ਅੱਖਾਂ ਨਾਲ ਬਾਣੀ ਨੂੰ ਦੇਖ ਸਕਦੇ ਹਾਂ, ਕੰਨਾਂ ਨਾਲ ਬਾਣੀ ਨੂੰ ਸੁਣ ਸਕਦੇ ਹਾਂ। ਫਿਰ ਵੀ ਅਗਰ ਇਸ ਜੀਵਨ ਵਿੱਚ ਆ ਕੇ ਇਸ ਮਨੁੱਖਾ ਦੇਹੀ ਨੂੰ ਸਕਾਰਥ ਨਾ ਕੀਤਾ, ਤੇ ਮਹਾਰਾਜ ਨੇ ਫਿਰ ਫਰਮਾਨ ਕੀਤਾ ਹੈ, ਜਨਮ ਅਕਾਰਥ ਕੀਨ, ਇਹ ਜਨਮ ਅਕਾਰਥ, ਵਿਅਰਥ ਚਲਾ ਗਿਆ ਹੈ।
ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਮਹਾਰਾਜ ਕਹਿੰਦੇ, ਇਸ ਸਰੀਰ ਵਿੱਚ ਆ ਕੇ ਤੂੰ ਭੁੱਲ ਗਿਆ, ਉਸ ਪਰਮਾਤਮਾ ਨੂੰ ਭੁੱਲ ਗਿਆ ਕਿ ਉਸ ਪਰਮਾਤਮਾ ਨੂੰ ਜਪਣ ਦੇ ਲਈ ਇਹ ਮਨੁੱਖਾ ਦੇਹੀ ਮਿਲੀ ਸੀ। ਤੇ ਕਹੋ ਨਾਨਕ ਹਰ ਭਜ ਮਨਾ, ਨਾਨਕ ਆਖਦਾ ਹੈ ਕਿ ਇਸ ਤਰ੍ਹਾਂ ਉਸ ਮਾਲਕ ਪਰਮਾਤਮਾ ਨੂੰ ਯਾਦ ਰੱਖ। ਕਿਵੇਂ ਯਾਦ ਰੱਖਣਾ? ਅੱਗੇ ਉਦਾਹਰਣ ਦਿੰਦੇ ਨੇ, ਜਿਹ ਬਿਧ ਜਲ ਕੋ ਮੀਨ, ਜਿਸ ਤਰ੍ਹਾਂ ਪਾਣੀ ਦੇ ਵਿੱਚੋਂ ਮੱਛੀ ਨੂੰ ਬਾਹਰ ਕੱਢ ਦਈਏ ਤਾਂ ਮੱਛੀ ਤੜਫਣਾ ਸ਼ੁਰੂ ਕਰ ਦਿੰਦੀ ਹੈ, ਤੜਫਣ ਲੱਗ ਜਾਂਦੀ ਹੈ। ਪਾਣੀ ਉਸਦਾ ਜੀਵਨ ਹੈ, ਉਸ ਤੋਂ ਬਿਨਾਂ ਰਹਿ ਨਹੀਂ ਸਕਦੀ। ਇਸੇ ਤਰ੍ਹਾਂ ਮਹਾਰਾਜ ਕਹਿੰਦੇ, ਜਿਵੇਂ ਪਾਣੀ ਤੋਂ ਵਿਛੜ ਕੇ ਮੱਛੀ ਤੜਫ ਤੜਫ ਕੇ ਆਪਣੀ ਜਾਨ ਦੇ ਦਿੰਦੀ ਹੈ, ਉਸ ਤੋਂ ਬਿਨਾਂ ਰਹਿ ਨਹੀਂ ਸਕਦੀ, ਤੇਰੇ ਜੀਵਨ ਵਿੱਚ ਇਸ ਤਰ੍ਹਾਂ ਨਾਮ ਦਾ ਆਸਰਾ ਹੋਣਾ ਚਾਹੀਦਾ। ਇਸ ਤਰ੍ਹਾਂ ਆਪਣੇ ਜੀਵਨ ਦਾ ਆਧਾਰ ਨਾਮ ਨੂੰ ਬਣਾ, ਆਸਰਾ ਨਾਮ ਨੂੰ ਬਣਾ ਕਿ ਉਸ ਤੋਂ ਬਿਨਾਂ ਰਹਿ ਹੀ ਨਾ ਸਕਾਂ। ਪਲ ਪਲ, ਹਰ ਸਮੇਂ ਉਸ ਦਾ ਨਾਮ, ਸ਼ੁਕਰਾਨਾ, ਉਸ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ, ਉਸ ਮਾਲਕ ਨੂੰ ਯਾਦ ਰੱਖਣਾ, ਵਾਰ-ਵਾਰ, ਵਾਰ-ਵਾਰ ਇਸ ਮਨ ਦੇ ਨਾਲ ਉਸ ਪਰਮਾਤਮਾ ਦੀ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਕੇ ਉਸ ਮਾਲਕ ਨੂੰ ਯਾਦ ਕਰਨਾ ਤੇ ਨਾਮ ਜਪ ਕਰਨਾ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਦਾ ਸਿਮਰਨ ਕਰਨਾ ਰੋਜ਼ਾਨਾ। ਭਾਵੇਂ ਸ਼ੁਰੂਆਤ ਅਸੀਂ ਜਿਵੇਂ ਅਕਸਰ ਹੀ ਬੱਚਿਆਂ ਦੀਆਂ ਕਲਾਸਾਂ ਲਾਈਦੀਆਂ ਨੇ, ਕਹੀਦਾ ਕਿ 5 ਮਿੰਟ ਤੋਂ ਭਾਵੇਂ ਸ਼ੁਰੂਆਤ ਕਰੋ, ਪਹਿਲਾਂ ਬੈਠਣ ਦੀ ਆਦਤ ਪਵੇ ਅੱਜ, ਤੇ ਬੈਠ ਕੇ ਜਪਣ ਦੀ ਜਦੋਂ ਆਦਤ ਹੌਲੀ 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 ਵਧਾਉਂਦੇ ਜਾਈਏ, ਸਮੇਂ ਨੂੰ ਆਦਤ ਬਣ ਜਾਏਗੀ, ਫਿਰ ਸਾਡੀ ਰੋਜ਼ਾਨਾ ਦੀ ਰੂਟੀਨ ਵਿੱਚ ਸ਼ਾਮਲ ਹੋ ਜਾਏਗਾ। ਫਿਰ ਸਾਨੂੰ ਮਹਿਸੂਸ ਹੋਣਾ ਸ਼ੁਰੂ ਹੋ ਜਾਏਗਾ ਕਿ ਮੇਰਾ ਨਿਤਨੇਮ ਰਹਿ ਗਿਆ, ਮੈਂ ਅੱਜ ਸਿਮਰਨ ਨਹੀਂ ਕੀਤਾ, ਅੱਜ ਮੈਂ ਗੁਰਦੁਆਰੇ ਨਹੀਂ ਗਿਆ। ਇਸ ਤਰ੍ਹਾਂ ਦੀ ਅਸੀਂ ਫਿਰ ਆਧਾਰ ਸਾਡਾ ਨਾਮ ਬਣ ਜਾਏਗਾ, ਪਰਮਾਤਮਾ ਬਣ ਜਾਏਗਾ। ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ, ਫਿਰ ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੇ, ਮੇਰੇ ਮਨ ਤਨ ਵੇਦਨ, ਪਰਮਾਤਮਾ ਦੀ ਨਾਮ ਦੀ ਵੇਦਨ, ਵਿਛੋੜੇ ਦੀ ਜੋ ਅੰਦਰੋਂ ਤੜਫ ਹੈ, ਉਹ ਲੱਗੀ ਹੋਈ ਹੈ ਤੇ ਮੈਂ ਉਸ ਪਰਮਾਤਮਾ ਨੂੰ ਦੇਖੇ ਬਿਨਾਂ ਰਹਿ ਨਹੀਂ ਸਕਦਾ। ਮਹਾਰਾਜ ਇਸ ਸ਼ਬਦ ਦੇ ਵਿੱਚ ਸਾਨੂੰ ਸਮਝਾਉਂਦੇ ਹਨ ਕਿ ਆਪਣੇ ਜੀਵਨ ਦਾ ਆਧਾਰ ਉਸ ਨਾਮ ਨੂੰ ਬਣਾ, ਜਿਸ ਨਾਮ ਦੇ ਸਦਕਾ ਇਸ ਮਨੁੱਖਾ ਜਨਮ ਨੂੰ ਸਕਾਰਥ ਕਰ ਸਕਦੇ ਹਾਂ। ਜਿਹੜਾ ਜਨਮ ਅਕਾਰਥ ਜਾ ਰਿਹਾ, ਮਹਾਰਾਜ ਕਹਿੰਦੇ ਇਸ ਨੂੰ ਸਕਾਰਥ ਕਰ ਸਕਦਾ ਹੈ, ਜੇਕਰ ਇਸ ਦਾ ਆਧਾਰ, ਇਸ ਦਾ ਆਸਰਾ ਨਾਮ ਨੂੰ ਬਣਾ ਲਵੇਂ, ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ। ਕਹੋ ਨਾਨਕ ਹਰ ਭਜ ਮਨਾ। ਇਹ ਨਾਨਕ ਆਖਦਾ ਹੈ ਕਿ ਇਸ ਤਰ੍ਹਾਂ ਉਸ ਪਰਮਾਤਮਾ ਨੂੰ ਜਪ, ਉਸ ਨੂੰ ਯਾਦ ਕਰ, ਉਸ ਨੂੰ ਭਜ, ਜਿਸ ਤਰ੍ਹਾਂ ਮੱਛੀ ਪਾਣੀ ਦੇ ਨਾਲ ਜੁੜੀ ਹੋਈ ਹੈ, ਪਾਣੀ ਤੋਂ ਬਿਨਾਂ ਰਹਿ ਨਹੀਂ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।